ਸ਼ੁਭਦੀਪ ਦੇ ਮਾਤਾ ਜੀ ਨੇ, ਹਨਾ, ਉਹ ਵੀ ਭਾਵੁਕ ਹੋ ਜਾਂਦੇ ਆ ਕਦੇ ਕਦੇ। ਉਹਨਾਂ ਨੂੰ ਵੀ ਮੋਟੀਵੇਟ ਕਰਨਾ ਹੁੰਦਾ ਹੈ, ਉਸ ਨੂੰ ਵੀ ਕਰਨਾ ਹੁੰਦਾ ਹੈ। ਕਦੇ ਆਪ ਵੀ ਡਾਊਨਫਾਲ ਚਲੇ ਜਾਂਦੇ ਆ, ਹਨਾ। ਮਤਲਬ ਕੋਸ਼ਿਸ਼ ਤਾਂ ਕਰਦੇ, ਮਤਲਬ ਦੇਖਣ ਨੂੰ ਤਾਂ ਮੈਂ ਤੁਹਾਨੂੰ ਵੀ ਮਤਲਬ ਇਹ ਕੋਸ਼ਿਸ਼ ਕਰੂੰਗਾ ਵੀ ਮੈਂ ਬਹੁਤ ਸਟਰੋਂਗ ਹੈ, ਹਨਾ, ਪਰ ਜੇ ਮੈਂ ਘਟਨਾ ਦੇ ਹਿਸਾਬ ਨਾਲ ਵੇਖਾਂ ਤਾਂ ਉਨਾ ਸਟਰੋਂਗ ਨਹੀਂ ਹੁੰਦਾ। ਪਰੰਤੂ ਮੈਂ ਫਿਰ ਵੀ ਆਪਣੇ ਆਪ ਨੂੰ ਕੋਸ਼ਿਸ਼ ਕਰਦਾ ਰਹਿੰਦਾ ਵੀ ਜ਼ਿੰਦਗੀ ਤਾਂ ਜਿਉਣੀ ਹੈ, ਕੁਛ ਨਾ ਕੁਛ ਤਾਂ ਹੱਥ ਪੈਰ ਮਾਰਨੇ ਪੈਣਗੇ।
ਤੀਜੀ ਗੱਲ ਇਹ ਹੈ ਮੇਰੀ ਜਾਨ ਵੀ ਮੈਂ ਕੋਈ ਜਿੱਤ ਹਾਰ ਦਾ ਤਾਂ ਆਪਾਂ ਨੂੰ ਕੋਈ ਸਿਸਟਮ ਹੀ ਨਹੀਂ ਹੈਗਾ ਜਾਨ। ਮੈਂ ਤਾਂ ਬਹੁਤ ਖੁਸ਼ ਹਾਂ। ਮੈਂ 4 ਦਿਨ ਹੋ ਗਿਆ ਸਟੂਡੀਓ 'ਚ ਹਾਂ ਤੇ ਕੋਈ ਗੱਲ ਨਹੀਂ ਹੈਗੀ ਇਹੋ ਜਿਹੀ। ਉਹ ਪਤਾ ਨਹੀਂ ਕੀ ਹੁਣ ਸੋਸ਼ਲ ਮੀਡੀਆ ਜਾਨ ਪਤਾ ਤੈਨੂੰ ਪਤਾ ਸਾਰਾ ਕੁਝ ਹੈ ਨਾ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਨੇਰੀਆਂ ਨੂਰੀਆਂ ਤੋਂ ਨਾ ਆਪਾਂ ਕਦੇ ਡਰੇ ਆ ਵੀ ਆਪਾਂ ਨੂੰ ਤਾਂ ਇਹ ਹੈ ਵੀ ਆਪਾਂ ਆਪਦਾ ਜੋ ਆਪਾਂ ਕਰਨਾ ਉਹ ਕਰਨਾ ਹਨਾ, ਉਹ ਕੀੜਾ ਕੱਢਣਾ ਉਹ ਆਪਾਂ ਕੱਢਿਆ, ਅੱਗੇ ਵੀ ਕੱਢਾਂਗੇ ਜਦੋਂ ਬਾਬੇ ਨੇ ਟਾਈਮ ਦਿੱਤਾ ਹਨਾ। ਸੋ ਇਹ ਚੀਜ਼ਾਂ ਜੀਆਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਜਾਨ, ਜਮੀ ਹੈਪੀ ਆ ਤੇ ਬਹੁਤ ਜ਼ਿਆਦਾ ਬਲੈਸਡ ਤੇ ਮੈਂ ਕਹਿੰਦਾ ਵੀ ਪੋਜ਼ਿਟਿਵ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਿੱਛੇ ਪਿੱਛੇ ਹਟਣ ਵਾਲੇ ਤਾਂ ਆਪਾਂ ਕਦੇ ਖੂਨ 'ਚ ਹੀ ਨਹੀਂ ਜਾਣ। ਜੇ ਪਿੱਛੇ ਹਟਣਾ ਹੁੰਦਾ ਤਾਂ ਕਦੋਂ ਦੇ ਆਪਾਂ ਕਹਿੰਦੇ ਵੀ ਮੈਂ ਨਹੀਂ ਇਹ ਕਰਨਾ ਜੀ, ਮੈਂ ਨਹੀਂ ਕਰਨਾ। ਕੋਈ ਦਿੱਕਤ ਨਹੀਂ ਜਾਨ। ਹਰ ਸਾਰੀਆਂ ਜੰਗਾਂ ਜਿੱਤਣ ਖਾਤਰ ਥੋੜੇ ਖਾਤਰ ਥੋੜੀਆਂ ਲੜੀਆਂ ਜਾਂਦੀਆਂ ਹੁੰਦੀਆਂ, ਕਈ ਵਜੂਦ ਦੱਸਣ ਖਾਤਰ ਵੀ ਹੁੰਦੀਆਂ ਵੀ ਹਾਂ ਹੈਗੇ ਆ। ਕੋਈ ਦਿੱਕਤ ਵਾਲੀ ਗੱਲ ਨਹੀਂ ਮੇਰੀ ਜਾਨ। ਬਾਕੀ ਭਰਾ ਤੂੰ ਜਿਉਂਦਾ ਵਸਦਾ ਰਹਿ।
ਮੈਂ ਪੈਸੇ ਕਮਾਉਣ ਖਾਤਰ ਨਹੀਂ ਸੀ, ਮੈਨੂੰ ਵੀ ਨਹੀਂ ਪਤਾ ਲੱਗਿਆ ਮੈਂ ਕਦੋਂ ਆ ਗਿਆ ਇੱਧਰ, ਤੇ ਮੈਨੂੰ ਇਹ ਵੀ ਨਹੀਂ ਪਤਾ ਮੈਂ ਕਿੰਨਾ ਚਿਰ ਕਲਾਕਾਰੀ ਕਰਨੀ ਹੈ, ਕਿੰਨਾ ਚਿਰ ਨਹੀਂ। ਇੰਨਾ ਕੁ ਯਕੀਨ ਹੈ ਨਾ, ਜਿੰਨਾ ਚਿਰ ਕਰੂੰਗਾ, ਜਿੰਨੀ ਲੱਲੀ ਛੱਲੀ ਆ ਸਾਰੀ ਠੋਕ ਕੇ ਰੱਖੂੰਗਾ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Sidhu Moose Wala ਤੇ ਕੁਛ ਕੁ ਲਾਈਨਾਂ ਲਿਖੀਆਂ ਸੀਗੀਆਂ ਅੱਜ ਕੱਲ੍ਹ ਦੇ ਹਾਲਾਤ ਜੋ ਵੀ ਅੱਜ ਕੱਲ੍ਹ ਹੋ ਰਿਹਾ ਮੇਰੀ ਲਾਈਫ 'ਚ, ਸਾਰਿਆਂ ਦੀ ਲਾਈਫ 'ਚ, ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਤੇ ਉਹ ਤੇ ਲਿਖੀਆਂ ਸੀ ਕੁਛ ਕੁ ਲਾਈਨਾਂ। ਕਹਿੰਦਾ, ਹੋ ਕਈ ਕਹਿੰਦੇ ਮੇਰਾ ਨਾਮ ਬੜਾ, ਕਈਆਂ ਲਈ ਗੁੰਮਨਾਮ ਬੜਾ, ਕਈਆਂ ਲਈ ਮਸ਼ਹੂਰ ਹਾਂ ਮੈਂ, ਕਈਆਂ ਲਈ ਬਦਨਾਮ ਬੜਾ। ਕਈ ਆਪਣੇ ਫਾਇਦੇ ਲਈ ਮੈਨੂੰ ਜਿਉਂਦੇ ਜੀ ਜਾਂਦੇ ਲਾਸ਼ ਕਰੀ। ਇਹ ਦੁਨੀਆ ਕਰਦੀ ਸਾੜਾ ਨੀ, ਕਿੰਨਾ ਚੰਗਾ ਕਿੰਨਾ ਮਾੜਾ ਨੀ, ਖੁਦ ਮਿਲ ਕੇ ਦੇਖ ਲੈ ਹਾੜਾ ਨੀ, ਨਾ ਲੋਕਾਂ ਤੇ ਵਿਸ਼ਵਾਸ।